ਅੱਛਾ, ਇੱਕ ਚੀਜ਼ ਹੈਗੀ, ਸੀਬੀਐਸਈ ਦੀ ਗਾਈਡਲਾਈਨ ਹੈ ਕਿ ਲੈਸ ਮਿਲਣੀ ਚਾਹੀਦੀ ਹੈ।
अच्छा।
ਕਿਤਾਬਾਂ ਤੁਸੀਂ ਕਿਤੋਂ ਵੀ ਲੈ ਸਕਦੇ ਹੋ, ਤੁਹਾਨੂੰ ਕਿਤੋਂ ਹੋਰ ਬੁੱਕਸ ਮਿਲ ਰਹੀਆਂ ਜਿਹੜੀਆਂ ਇੱਥੋਂ ਮਿਲ ਰਹੀਆਂ ਨੇ?
एक्चुअली हमने पता नहीं किया क्योंकि स्कूल से बोला गया कि आपको यहाँ
ਅੱਛਾ, ਸਕੂਲ ਵਾਲੇ ਹੀ ਸਿੱਧਾ ਕਹਿ ਤਾ ਇੱਥੋਂ ਹੀ ਲੈ ਲਓ। ਲੱਗਦਾ ਕਿ ਸਕੂਲ ਦੀ ਵੀ ਕਮਿਸ਼ਨ ਹੈਗੀ ਹੈ ਫਿਰ ਵਿੱਚ?
नो, ऐसे तो हम कुछ नहीं कह सकते भैया।
ਅੱਛਾ, ਮਤਲਬ ਕਿ
बट हमें तो चलो ये लगता है कि पास में ही है, तो हमने तो सोचा कि कंसेशन के लिए यही बस।
ਹਾਂ।
नहीं लगता कि महंगी दे रहे हैं कि आम लोगों पर बोझ पड़ रहा है कि
ना, वो प्रिंटेड पे मिल रहा है तो ऑब्वियस है, वो तो किसी को भी महंगा लगेगा ना।
अच्छा।
ਅੱਛਾ, ਮਾਰਕੀਟ ਦੇ ਵਿੱਚ ਤਾਂ ਕਦੇ ਟਰਾਈ ਕੀਤੀ ਸੀ ਕਿ ਜਦੋਂ ਪਹਿਲਾਂ ਬੁੱਕਸ ਪਰ ਘੱਟ ਰੇਟ?
नहीं। नहीं, हमने नहीं किया।
ਸਿੱਧਾ ਇੱਥੇ ਹੀ ਆਏ ਹੋ ਤੁਸੀਂ?
तो बुक देना चाहिए।
हाँ जी।
नहीं, ये कंप्लीट सेट है।
अच्छा।
भाई, बुक के साथ ये कॉपी भी आपको लेना होगा।
अच्छा।
ठीक है, यही सीन है और कोई इशू नहीं है।
अच्छा, मतलब वे ऑफ टॉकिंग गलत है।
ये ऑफ टॉकिंग की बात नहीं बोलूंगा। मैं जम्मू से ट्रांसफर होकर आया हूँ। जम्मू में ऑलरेडी कर्सिव ये सब और सब चीजें हैं, सुलेख, इसकी जरूरत नहीं है मुझे।
अच्छा, मेरे को एक चीज बताओ, जैसे कि बुक्स तो कहते कहीं से भी ले सकते हैं, पर पर्टिकुलर नेम बताया गया, यहाँ पे कोई लेस मिल रही है?
नहीं,
कोई लेस नहीं है।
ਹੈਲੋ ਹੈਲੋ, ਹਾਂਜੀ ਮੈਡਮ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸਿਮੀ ਹੈ। ਮੈਂ ਨੋਟ ਮਤਲਬ ਥਰਡ ਕਲਾਸ ਦੇ ਬੱਚੇ ਦੀ ਨੋਟਬੁੱਕਸ ਲੈਣ ਆਈ ਸੀ ਕਨਵੈਂਟ ਸਕੂਲ ਦੀ, ਤੇ ਮੈਨੂੰ ਨਾ ਨੋਟਬੁੱਕਸ ਨਹੀਂ ਚਾਹੀਦੀਆਂ, ਓਨਲੀ ਬੁੱਕਸ ਹੀ ਚਾਹੀਦੀਆਂ ਨੇ।
ਹਾਂਜੀ।
ਤੇ ਉਹਦੇ ਲਈ ਵੀ ਮੈਂ ਘੰਟਾ ਖੜੀ ਹਾਂ।
ਕਿਹੜੀ ਜਗ੍ਹਾ ਆਏ ਹੋ ਤੁਸੀਂ, ਕਿ ਕਿਹੜਾ ਸਟੋਰ ਹੈਗਾ ਜੀ? ਅੱਛਾ, ਨਾਮ ਵੀ ਨਹੀਂ ਲਿਖਿਆ ਹੋਇਆ ਉਹਨਾਂ ਨੇ। ਤੁਸੀਂ ਕਿਹੜੇ ਸਕੂਲ ਦੀ ਬੁੱਕਸ ਲੈਣ ਆਏ ਸੀ?
ਕਨਵੈਂਟ ਸਕੂਲ ਦੀ।
ਹਾਂਜੀ, ਕੀ ਕਹਿ ਰਹੇ ਆ ਜੀ ਇਹ? ਕਿਉਂ, ਮਤਲਬ ਸੈੱਟ ਵਗੈਰਾ ਪੂਰਾ ਦੇ ਰਹੇ ਆ?
ਹਾਂਜੀ, ਪੂਰਾ ਸੈੱਟ ਦੇ ਰਹੇ ਨੇ।
ਤੇ ਬਾਹਰੋਂ ਪਤਾ ਕੀਤਾ ਤੁਸੀਂ?
ਔਰ ਸਰ, ਬੁੱਕਸ ਦਾ ਰੇਟ ਵੀ 5 518।
ਅੱਛਾ।
ਕਲਾਸ ਦੀ।
ਤੇ ਲੱਗਦਾ ਕਿ ਮੈਂ ਕੋਈ ਬਿੱਲ ਵਗੈਰਾ ਦੇ ਰਹੇ ਨਾਲ ਜਾਂ ਨਹੀਂ?
ਬੁੱਕਸ ਨਹੀਂ ਲੈਣੀਆਂ ਸੀ ਮੈਂ। ਬਿੱਲ ਦੇ ਰਹੇ, ਕਹਿ ਰਹੇ ਇੱਕ ਬੁੱਕਸ ਨਾ, ਮਤਲਬ ਨੋਟ ਜਿਹੜੀਆਂ ਨੋਟਬੁੱਕਸ ਨੇ ਫ੍ਰੀ ਨੇ।
ਹਾਂ ਹਾਂ
ਫ੍ਰੀ ਕੀ ਹੋਣਾ, ਸਾਰਾ ਵਿੱਚ ਇੰਕਲੂਡ ਕੀਤੀਆਂ ਹੋਈਆਂ ਸਾਰਾ।
ਹਾਂ, ਕਿਤੇ ਹੋਰ ਮਿਲ ਰਹੀਆਂ ਬੁੱਕਸ ਜਾਂ ਨਹੀਂ, ਸਿਰਫ ਇੱਥੇ ਹੀ ਮਿਲ ਰਹੀਆਂ?
ਨਹੀਂ ਸਰ, ਹੋਰ ਕਿਤੇ ਵੀ ਮਿਲਦੇ, ਬਟ ਮੈਂ ਹੋਰ ਕਿਤੋਂ ਪਤਾ ਨਹੀਂ ਕੀਤਾ, ਮੈਂ ਫਿਲਹਾਲ ਇੱਥੇ ਹੀ ਆਈ ਹਾਂ ਫਸਟ ਟਾਈਮ।
ਅੱਛਾ, ਹਾਂ, ਲੱਗਦਾ ਕਿ ਕਾਫੀ ਕੋਸਟਲੀ, ਲੱਗਦਾ ਕਾਫੀ ਕੋਸਟਲੀ ਦੇ ਰਹੇ ਹੈ ਕਿ ਕਿੱਦਾਂ ਮਤਲਬ?
ਹਾਂਜੀ। ਸਰ, ਦੇਖੋ ਹੁਣ ਬੱਚੇ ਪੜ੍ਹਾਉਣੇ ਵੀ ਹੈ, 5000 ਵਨ ਮੰਥ ਦੀ ਫੀਸ ਜਾਂਦੀ ਹੈ ਬੱਚੇ ਦੀ।
ਅੱਛਾ, ਲੱਗਦਾ ਕਿ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ
ਹਾਂਜੀ। ਹਾਂਜੀ ਸਰ, ਦੇਣਾ ਚਾਹੀਦਾ ਧਿਆਨ।
ਹਰ ਸਕੂਲਾਂ ਵਿੱਚੋਂ ਇੱਕ ਸਾਨੂੰ ਐਡਰੈਸ ਦਿੱਤਾ ਜਾਂਦਾ ਜੀ, ਉੱਥੇ ਜਾ ਕੇ ਬੁੱਕਸ ਖਰੀਦੋ। ਉੱਥੇ ਬੁੱਕਸਾਂ ਦੇ ਵਿੱਚ ਜਿਹੜੇ ਕਿ ਹਰ ਇੱਕ ਜੋ MRP ਦੇ ਉੱਤੇ ਸਾਨੂੰ ਬੁੱਕਸ ਵੇਚੀ ਜਾਂਦੀਆਂ। ਸਾਡੀ ਮਜਬੂਰੀ ਹੁੰਦੀ ਆ ਕਿ ਅਸੀਂ ਕਿਤੇ ਹੋਰ ਪਾਸੇ ਜਾ ਨਹੀਂ ਸਕਦੇ, ਸਾਨੂੰ ਬੁੱਕਸ ਕਿਤੇ ਮਿਲਦੀਆਂ ਨਹੀਂ ਹੈਗੀਆਂ। ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ, ਚੈਨਲ ਦੇ ਰਾਹੀਂ ਇੱਕ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਜਲਦੀ ਜਲਦੀ ਇਸਦਾ ਕੋਈ ਨਾ ਨਿਵੇਦਨ ਕੀਤਾ ਜਾਵੇ, ਤਾਂ ਕਿ ਜੋ ਮਿਡਲ ਕਲਾਸ ਲੋਕ ਨੇ, ਆਪਣੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਉਹਦੀ ਸਿੱਖਿਆ ਵਾਸਤੇ ਸਾਨੂੰ ਕੋਈ ਬੈਸਟ ਵੇ ਮਿਲ ਸਕੇ। ਅਸੀਂ ਇਸ ਚੀਜ਼ਾਂ ਤੋਂ ਬਹੁਤ ਪਰੇਸ਼ਾਨ ਹਾਂ ਜੀ। ਮਿਹਰਬਾਨੀ ਜੀ।
ਤੇ ਲੱਗਦਾ ਨਹੀਂ ਤੁਹਾਡੇ ਸਾਹਮਣੇ ਦੇਖੋ ਮੀਡੀਆ ਦੇ ਨਾਲ ਵੀ ਇਹਨਾਂ ਨੇ
ਸਾਡੇ ਅੱਖਾਂ ਦੇ ਸਾਹਮਣੇ ਅਗਰ ਮੀਡੀਆ ਸਪੋਰਟ ਕਰ ਰਹੀ ਹੈ ਜਾਂ ਆਮ ਲੋਕਾਂ ਦੇ ਨਾਲ ਖੜ ਰਹੀ ਆ, ਪਰ ਇੱਥੇ ਸ਼ਰੇਆਮ ਸਾਰਿਆਂ ਦੇ ਸਾਹਮਣੇ ਮੀਡੀਆ ਦੇ ਉੱਤੇ ਹੱਥ ਚੱਕਿਆ ਜਾ ਰਿਹਾ ਜੀ, ਥੱਪੜ ਮਾਰੇ ਜਾ ਰਹੇ ਨੇ, ਜੋ ਕਿ ਇੱਕ ਲੋਕਾਂ ਦੀ ਆਵਾਜ਼ ਬਣ ਕੇ।
ਬਹੁਤ ਮੈਡਮ ਗਲਤ ਚੀਜ਼ ਹੋਈ ਆ ਜੀ, ਜੋ ਕਿ ਇਹ ਨਹੀਂ ਹੋਣੀ ਚਾਹੀਦੀ ਤੇ ਅਸੀਂ ਮਤਲਬ ਕਿ ਇਹ ਚੀਜ਼ਾਂ ਨੂੰ ਬਹੁਤ ਹੀ ਖਿਲਾਫ ਆ ਤੇ ਕਹਿਣਾ ਚਾਹੁੰਦੇ ਆ ਕਿ ਮਤਲਬ ਕਿ ਇੱਦਾਂ ਦੀਆਂ ਚੀਜ਼ਾਂ ਨੂੰ ਜਲਦ ਤੋਂ ਜਲਦ ਨੱਥ ਪਾਉਣੀ ਚਾਹੀਦੀ ਆ, ਤਾਂ ਕਿ ਜੋ ਮਿਡਲ ਕਲਾਸ ਲੋਕ ਨੇ ਜਾਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਨੇ, ਉਹ ਸਹੀ ਤਰੀਕੇ ਨਾਲ ਸਹੀ ਗੱਲ ਨਾਲ ਪੜ੍ਹਾ ਸਕਣ ਜੀ।
ਬਾਈ ਜੀ, ਮੀਡੀਆ ਤੇ ਹੱਥ ਚੱਕਣਾ ਕਿੰਨਾ ਕੁ ਜਾਇਜ਼?
ਬਹੁਤ ਗਲਤ ਗੱਲ ਆ ਜੀ। ਸਾਡੇ ਸਾਹਮਣੇ ਬਿਲਕੁਲ ਬਿਲਕੁਲ ਸਰ, ਅਸੀਂ
ਸ਼ਰੇਆਮ ਕੈਮਰੇ ਚੱਲਦੇ ਦੇ ਵਿੱਚ ਉਸ ਬੰਦੇ ਨੇ ਚਪੇੜ ਮਾਰੀ ਉਸ ਬੰਦੇ ਨੇ, ਔਰ ਉਸ ਤੋਂ ਬਾਅਦ ਸ਼ਰੇਆਮ ਰੋਹ ਪਾਇਆ ਜਾ ਰਿਹਾ, ਕਹਿੰਦੇ ਜੋ ਮਰਜ਼ੀ ਕਰ ਲਓ।
ਸਰ ਬਿਲਕੁਲ ਅਸੀਂ ਇਸ ਚੀਜ਼ ਦੇ ਨਾਲ ਐਗਰੀ ਹਾਂ ਜੀ।
ਕਿ ਪੰਜਾਬ ਦੇ ਵਿੱਚ ਆਹ ਦਿਨ ਵੀ ਦੇਖਣੇ ਪੈਣਗੇ ਹੁਣ।
ਸਾਡੇ ਸਰ ਬਹੁਤ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ। ਮੀਡੀਆ ਜੋ ਕਿ ਅੱਜ ਕੱਲ੍ਹ ਇੱਕ ਜਾਗਰੂਕ ਕਰਦਾ ਹਰੇਕ ਬੰਦੇ ਨੂੰ, ਉਹਦੇ ਵਾਸਤੇ, ਉਹਦੇ ਫਿਊਚਰ ਵਾਸਤੇ ਸਭ ਕੁਝ ਨਾਲ ਦੱਸਦਾ ਅਸੀਂ ਕਿੱਦਾਂ ਕਿੱਥੇ ਜਾ ਰਹੇ, ਸਾਨੂੰ ਕੀ ਕਰਨਾ ਚਾਹੀਦਾ ਵਾ। ਉਹਦੇ ਸ਼ਰੇਆਮ ਉਹਦੇ ਸਾਰਿਆਂ ਸਾਹਮਣੇ ਚਪੇੜਾਂ ਮਾਰੀਆਂ ਜਾ ਰਹੀਆਂ। ਅੱਜ ਕਿਸੇ ਹੋਰ ਦੇ ਤੁਹਾਡੇ ਪਈਆਂ, ਕੱਲ੍ਹ ਨੂੰ ਸਾਡੇ ਵੀ ਪੈ ਸਕਦੀਆਂ। ਇਸ ਕਰਕੇ ਅਸੀਂ ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਰਿਕੁਐਸਟ ਕਰਨਾ ਚਾਹਾਂਗੇ ਕਿ ਇਹਨੂੰ ਜਲਦ ਤੋਂ ਜਲਦ ਨੱਥ ਪਾਣੀ ਜਾਣੀ ਚਾਹੀਦੀ ਹੈ ਜੀ। ਜੋ ਵੀ ਲੋਕਲ ਸਰਕਾਰਾਂ ਨੇ, ਜੋ ਵੀ ਆ, ਜਿਸ ਤਰੀਕੇ ਦੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਗਰੀਬ ਲੋਕਾਂ ਨੂੰ, ਨਜਾਇਜ਼ ਲੋਕਾਂ ਨੂੰ ਇਸ ਤੋਂ ਆਰਾਮ ਮਿਲ ਸਕੇ।